ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਦੁੱਬਲੀ, ਬਰਵਾਲਾ, ਚੀਮਾ, ਸੈਦੋ, ਸੰਗਵਾ, ਇੱਥੋਂ ਜਿਹੜਾ ਤੁਸੀਂ ਫਾਰਮ ਤੇ ਪਹੁੰਚ ਕਰ ਸਕਦੇ ਜੋ ਪਿੰਡ ਜੋੜ ਸਿੰਘ ਵਾਲਾ ਵਿਖੇ। ਗੱਲ ਕਰਾਂਗੇ ਆਪਾਂ ਅੱਜ ਪਸ਼ੂਆਂ ਦੀ, ਜਿਹਦੇ ਵਿੱਚ ਇੱਕ ਬਿਲਕੁਲ ਤਾਜ਼ੀ ਮੱਝ ਸੂਈ ਆ ਤੇ ਇੱਕ ਗੱਭਣ ਆ। ਤੇ ਤਰੀਕ ਵੀ ਤੁਹਾਨੂੰ ਜਿਹੜੀ ਕਨਫਰਮ ਕਰ ਦਿੰਦੇ ਆ, 29/11/2025, ਤਕਰੀਬਨ ਜਿਹੜਾ ਮਾਰਨਿੰਗ ਦਾ 7:30 ਵਜੇ ਦਾ ਸਮਾਂ ਹੋ ਗਿਆ। ਨਾਲ ਦੀ ਨਾਲ ਤੁਹਾਨੂੰ ਮੱਝ ਦੀ ਜਿਹੜੀ ਚੁਆਈ ਵੀ ਜ਼ਰੂਰ ਦਿਖਾਵਾਂਗੇ ਜਿਹੜੀ ਸੂਈ ਆ, ਤੇ ਗੱਭਣ ਪਸ਼ੂ ਤੁਹਾਨੂੰ ਕੋਸ਼ਿਸ਼ ਕਰਾਂਗੇ ਤਿੱਪ ਕੇ ਵੀ ਦਿਖਾਵਾਂਗੇ। ਬਾਕੀ ਕਰਾਂਗੇ ਆਪਾਂ ਜਿਹੜੀਆਂ ਗੱਲਾਂ ਬਾਤਾਂ। ਫੋਨ ਨੰਬਰ ਵੀ ਜਿਹੜਾ ਵੀ ਸਕਰੀਨ ਤੇ ਚੱਲਦਾ ਕਰ ਦਾਂਗੇ ਆਪਾਂ, 9906382025। ਤੇ ਅੱਜ ਜਿਹੜੀ ਜਾਣਕਾਰੀ ਹੈ ਪਸ਼ੂਆਂ ਦੀ, ਬਿਲਕੁਲ ਆਪਣੇ ਨਾਲ ਹੀਰਾ ਵੀਰ ਆ, ਉਹ ਦੇਣਗੇ ਪਸ਼ੂਆਂ ਦੀ ਜਾਣਕਾਰੀ। ਕਰਦੇ ਆਪਾਂ ਗੱਲਬਾਤ। ਹਾਂਜੀ ਹੀਰੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਹਾਂਜੀ।
ਕਿੱਦਾਂ ਚੱਲੀ ਜਾਂਦਾ ਪ੍ਰੋਗਰਾਮ?
ਵਧੀਆ, ਠੀਕ ਆ।
ਚਲੋ ਸ਼ੁਕਰ ਆ।
ਹਾਂਜੀ।
ਤੇ ਹੀਰੇ ਵੀਰ, ਕਰੀਏ ਗੱਲਬਾਤ ਆਪਾਂ ਮੱਝਾਂ ਦੀ, ਤਾਂ ਇੱਕ ਨੰਬਰ ਤੋਂ ਸ਼ੁਰੂ ਕਰ ਲਈਏ, ਬਿਲਕੁਲ ਜਿਹੜੀ ਤਾਜੀ ਸੂਈ ਆ।
ਹਾਂਜੀ।
ਹੀਰੇ ਵੀਰ, ਕਿੰਨੇ ਦਿਨ ਹੋ ਗਏ ਸੂਈ ਨੂੰ? ਨਾਲ ਦੀ ਨਾਲ ਆਪਾਂ ਮੱਝ ਨੂੰ ਵੀ ਖੋਲੀਏ ਗੋਲਡੀ ਵੀਰ।
ਹਾਂਜੀ, ਇਹ ਮਹੀਨਾ ਨੂੰ ਲਗਭਗ ਹੋ ਗਿਆ ਸੂਈ ਨੂੰ।
ਠੀਕ ਆ ਜੀ।
ਕੱਟੀ ਮਗਰ ਜੇ।
ਜੀ।
ਤੇ ਦੂਸਰਾ ਸੂਆ।
ਦੂਸਰਾ ਸੂਆ, ਪਿੱਛੇ ਲੋਹੀ, ਬਿਲਕੁਲ ਜੀ।
ਲੋਹੀਆਂ ਜਾਂਦੀ ਜੇ।
ਕਹਿੰਦੇ ਮੱਝ ਲੋਹੀ ਤੇ ਪੈਲੀ ਰੋਹੀ, ਇਹ ਵੱਧ ਜਿਹੜਾ ਫਸਲ ਕੱਢਦੀ ਆ ਪੈਲੀ ਰੋਹੀ, ਤੇ ਜਿਹੜੀ ਲੋਹੀ ਮੱਝ ਆ ਦੁੱਧ ਵਧੇਰੇ ਆ। ਬਾਕੀ ਗੱਲ ਕਰੀਏ ਆਪਾਂ ਇਹਦੇ ਪਿੱਠ ਪੁੜੇ ਦੀ, ਬਹੁਤ ਸੋਹਣਾ ਥਣ ਭਾਂਡੇ ਦੀ ਕਰਮ ਵਾਲੀ, ਬਹੁਤ ਸਾਫ਼ ਆ, ਪੂਰੀ ਜੰਮੀ ਪਈ ਆ।
ਵੇਲ ਬੜੀ ਹੈ।
ਤੇ ਜਿਹੜੀ ਲੰਬਾਈ ਆ ਉਹ ਸਪੈਸ਼ਲ ਸਪੈਸ਼ਲ ਵੇਲ ਆ ਮੱਝ ਦੀ, ਲੰਬਾਈ ਜਿਹੜੀ ਆ ਬਹੁਤ ਸੋਹਣੀ ਆ, ਨਿੱਗਰ ਲੇਵੇ ਦੇ ਵਿੱਚ ਆ ਕਰਮ ਵਾਲੀ। ਸਿੰਗ ਸੁੰਗ ਦੀ ਕੁਆਲਿਟੀ ਵੀ ਤੁਹਾਨੂੰ ਦਿਖਾ ਦਿੰਦੇ ਆ, ਨਾਲ ਦੀ ਨਾਲ ਤੋਰੀਏ ਆਪਾਂ ਗੱਲਬਾਤ। ਬਾਕੀ ਵੀਡੀਓ ਦੇ ਅਕੋਰਡਿੰਗ ਪਤਾ ਨਹੀਂ ਪਸ਼ੂ ਕਿਸ ਤਰ੍ਹਾਂ ਦਾ ਦੀਂਦਾ, ਪਰ ਆਪਾਂ ਜੇ ਗੱਲ ਕਰੀਏ ਸਿੰਗ ਛੋਟਾ ਹੀ ਆ, ਨਾਲੋਂ ਬਿਲਕੁਲ ਛੜੀ ਵਾਲਾ ਇਹਦਾ ਸਿੰਗ ਆ ਕਰਮ ਵਾਲੀ ਦਾ। ਤੇ ਥਣਾਂ ਹਵਾਨਾ ਤੁਹਾਨੂੰ ਜ਼ਰੂਰ ਦਿਖਾਉਂਦੇ ਆ। ਬਿਲਕੁਲ ਜਿਹੜੇ ਆਪਾਂ ਗੱਲ ਕਰਦੇ ਨੇ ਹਮੇਸ਼ਾ ਬਟਨ ਲੱਗੇ ਆ ਕਰਮ ਵਾਲੀ ਦੇ ਮਗਰ, ਦੁੱਧ ਵਾਲੀਆਂ ਨਿਸ਼ਾਨੀਆਂ। ਤੇ ਚੋਣ ਚਲੋ ਆਪਾਂ ਵੀ ਜਿਹੜੀ ਚੁਆਈ ਇਹਦੀ ਕੀਤੀ ਆ, ਬਹੁਤ ਚੰਗੀ ਆ, ਸਾਫ ਸੁਥਰੀ ਆ, ਜੰਮੀ ਪਲੀ ਆ।
ਹੀਰੇ ਵੀਰ, ਇਸ ਟਾਈਮ ਦੁੱਧ ਜਿਹੜਾ ਕਿੰਨਾ ਕੁ ਇਹਦੇ ਥੱਲੇ?
ਪਿਛਲੇ ਟਾਈਮ ਕੱਲ ਆਈ ਹੈ ਭਾਜੀ ਅਜੇ।
ਹਾਂਜੀ।
ਚਲੋ ਅਜੇ ਆਮ ਜੇ ਘਰੋਂ ਆਈ ਆ, ਕੋਈ ਵੰਡ ਦਾਣਾ ਬਾਹਲਾ ਨਹੀਂ ਉਹਨਾਂ ਪਾਇਆ।
ਜੀ ਜੀ।
ਤੇ ਦੁੱਧ 11 ਕਿਲੋ ਹੋਊਗਾ, 10 ਕਿਲੋ ਜਿਹੜਾ ਮਰਜ਼ੀ ਆਨਲਾਈਨ ਮੰਗਾ ਸਕਦਾ।
ਠੀਕ ਆ, ਠੀਕ ਆ ਜੀ।
ਅਜੇ
ਵੀਰ ਦੇ ਮੁਤਾਬਕ, ਚਲੋ ਆਪਣੇ ਮੁਤਾਬਕ ਵੀ ਜਿਹੜੀ ਗੱਲ ਕਰੀਏ ਤਾਂ 11 ਕਿਲੋ ਇਹਦੇ ਥੱਲੇ ਦੁੱਧ ਆ। ਤੇ ਚਵਾਈ ਨਾਲ ਦੀ ਨਾਲ ਦਿਖਾਵਾਂਗੇ, ਚਵਾਈ ਬਹੁਤ ਸਾਫ ਸੁਥਰੀ ਆ।
ਚੋਣ ਇੱਕ ਨੰਬਰ ਆਪਾਂ ਚਵਾਈ ਵਿਖਾ ਦੇਣੀ ਆ। ਬਾਕੀ ਚਮੜੀ ਵੇਖੋ ਕਿੰਨੀ ਫੁੱਲ ਪਤਲੀ।
ਤੇ ਦੁੱਧ ਜਿਹੜਾ ਕੋਈ ਵੀ ਸੱਜਣ 10 ਕਿਲੋ ਦੀ ਜਿਹੜੀ ਤਸੱਲੀ ਗਰੰਟੀ ਜਿਹੜੀ ਮੰਗਵਾ ਸਕਦਾ, ਆਨਲਾਈਨ ਵੀ ਸੌਦਾ ਕਰਨਾ ਹੋਵੇ ਤਾਂ ਕਰ ਸਕਦਾ। ਤਸੱਲੀ ਦੇਵਾਂਗੇ ਆਪਾਂ 10 ਕਿਲੋ ਦੀ। ਸਾਫ ਸੁਥਰੀ ਆ, ਚੋਣ ਬਹੁਤ ਚੰਗੀ ਆ, ਸਿੰਗਲ ਹੱਡੀ ਆ ਤੇ ਜੰਮੀ ਪਲੀ ਆ। ਪੁੱਠਾ ਬਹੁਤ ਸਾਫ ਸੁਥਰਾ ਲੱਗਾ ਕਰਮਾਂ ਵਾਲੀ ਨੂੰ ਤੇ ਮੀਡੀਅਮ ਹਾਈਟ ਤੋਂ ਥੋੜੀ ਪਲੱਸ ਆ ਤੇ ਲੰਬਾਈ ਸਪੈਸ਼ਲ। ਲੰਬਾਈ ਦੀ ਮੈਂ ਫਿਰ ਗੱਲ ਕਰਦਾ ਕਿ ਲੰਬਾਈ ਇਹਦੀ ਸਪੈਸ਼ਲ ਆ। ਥਣਾਂ ਦੀ ਵੰਡ ਸਪੇਸ ਬਹੁਤ ਸੋਹਣੀ ਕਰਮਾਂ ਵਾਲੀ ਦੀ ਆ, ਤੁਸੀਂ ਦੇਖ ਸਕਦੇ ਜੋ ਅਗਲੇ ਪਾਸੇ ਤੋਂ ਵੀ ਲੇਵਾ ਲੂਆ ਚੰਗਾ ਕਰਮਾਂ ਵਾਲੀ ਦਾ। ਧਾਰ ਬਿਲਕੁਲ ਜਿਹੜੇ ਅਗਲੇ ਥਣਾਂ ਦੀ ਉਹ ਪਿਛਲਿਆਂ ਨਾਲ ਤਕਰੀਬਨ ਬਰਾਬਰੀ ਹੈ। ਗਾੜ ਬਹੁਤ ਜ਼ਿਆਦੀ ਆ ਤੇ ਚੰਗੇ ਆਪਾਂ ਦੁੱਧ ਦੀ ਇਹਦੇ ਤੋਂ ਹੋਰ ਆਸ ਕਰ ਸਕਦੇ ਆ। ਬਾਕੀ ਮੁੱਲ ਨਾਲ ਦੀ ਨਾਲ ਜ਼ਰੂਰ ਦੱਸੀਏ
ਹਾਂਜੀ, ਮੁੱਲ ਭਾਈ ਕਰਨ ਨੂੰ ਤਾਂ 95 ਕਰ ਲਈਏ ਤਾਂ ਵੀ ਵਿਕਦੀ ਆ।
ਜੀ।
ਆਪਣਾ ਮੁੱਲ ਲੈਣ ਦੇਣ ਵਾਲਾ ਹੁੰਦਾ 83,000 ਰੁਪਈਆ, ਉਹ 'ਚ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਜੀ ਠੀਕ ਆ ਜੀ। 83,000 ਰੁਪਈਆ ਮੁੱਲ ਆ, ਉਹਦੇ ਚੋਂ ਵੀ ਮਾਨਤਾਨ ਜਿਹੜਾ ਜ਼ਰੂਰ ਹੋਊਗਾ, ਕੋਈ ਸੱਜਣ ਹੱਥ ਪਾ ਸਕਦਾ। ਚੰਗੀ ਸਾਫ ਸੁਥਰੀ। ਫਿਰ ਦੁਬਾਰਾ ਤੋਂ ਤੁਹਾਨੂੰ ਜਿਹੜੀ ਮੱਝ ਦਿਖਾ ਦਿੰਦੇ ਆ ਤੇ ਪਿੱਛੇ ਜਿਹੜਾ ਬੱਚਾ ਕੱਟੀ ਉਹ ਵੀ ਦਿਖਾ ਦਿੰਦੇ ਆ। ਬਹੁਤ ਸੋਹਣਾ ਬੱਚਾ ਵਾ, ਬਿਲਕੁਲ ਬਿੱਲੀਆਂ ਅੱਖਾਂ ਆ ਗਈਆਂ। ਤੇ ਸੂਈ ਨੂੰ ਜਿਹੜਾ ਅੱਜ ਕੋਈ 15 ਕੁ ਦਿਨ ਦਾ ਸਮਾਂ ਹੋਊਗਾ। ਆ ਦੇਖ ਸਕਦੇ ਤੁਸੀਂ, ਬੱਚਾ ਵੀ ਬਿਲਕੁਲ ਐਕਟਿਵ ਤੰਦਰੁਸਤ। ਤੇ ਹੀਰੇ ਵੀਰ ਦੂਜੀ ਦੀ ਵੀ ਗੱਲ ਕਰੀਏ,
ਹਾਂਜੀ,
ਹੀਰੇ ਵੀਰ ਸੂਆ ਕਿੰਨਵਾਂ ਇਹਦਾ?
ਸੂਆ ਭਾਜੀ ਉਹਨਾਂ ਦੂਜਾ ਗਿਆ, ਕੋਈ ਤੀਜਾ ਵੀ ਮੰਨ ਸਕਦਾ ਹੈ, ਦੂਜੇ ਆਪਾਂ ਤੀਜੇ ਮੰਨ ਲਿਓ।
ਜੀ। ਤੀਜੇ ਸੂਏ ਆ ਬਿਲਕੁਲ। ਚਲੋ ਜਿਹੜੀ ਦੁੱਖ ਲੋਕਾਂ ਜਿਹੜੀ ਆਪਾਂ ਤੀਜਣਾ ਦੇ ਵਿੱਚ ਹੀ ਰੱਖੀਏ ਇਹਨੂੰ। ਤੇ ਹੀਰੇ ਵੀਰ ਨਾਲ ਦੀ ਨਾਲ ਖੁੱਲ ਕੇ ਜ਼ਰੂਰ ਇਹਦੀ ਡਿਟੇਲ ਸਾਂਝੀ ਕਰੀਏ। ਗੱਲ ਕਰੀਏ ਇਹਦੇ ਕੱਦ ਦੀ, ਕੱਦ ਮੀਡੀਅਮ ਆ, ਸਿੰਗ ਸੁੰਗ ਬਹੁਤ ਸੋਹਣਾ, ਸਿੰਗਲ ਹੱਡੀ ਦੇ ਵਿੱਚ ਆ ਗਈ ਆ।
ਸਿੰਗਲ ਹੱਡੀ ਹੈ,
ਬਾਕੀ ਲੇਵਾ ਲੂਵਾ ਕਰਮਾਂ ਵਾਲੀ 10 ਦਿਨ ਹਜੇ ਸੂਣ ਦੇ ਵਿੱਚ ਜਿਹੜੇ ਪਏ ਆ।
ਅਜੇ 10 ਦਿਨ ਲੈਂਦੀ ਆ।
ਤੇ ਤੁਹਾਨੂੰ ਵੰਡ ਸਪੇਸ ਥਣਾਂ ਦੀ ਵੀ ਦਿਖਾਉਣੇ ਆ।
ਤੇ
ਬਾਕੀ ਚੰਗੀ ਆ
ਥਣਾਂ ਦੀ ਭਾਵੇਂ ਕੀ ਗਰੰਟੀ ਲੈ, ਇੱਕ ਨੰਬਰ ਟਿੱਪ ਕੇ ਆਪਦੀ ਜਦੋਂ ਲਾਉਂਦੇ ਆ, ਟਿੱਪ ਕੇ ਆਪਦੀ ਨੀਰਾ ਹੀ ਆਉਂਦੇ ਆ।
ਬਿਲਕੁਲ ਜੀ। ਕੋਈ ਵੀ ਸੱਜਣ ਫੇਰ ਮੱਝ ਨੂੰ ਲਾਵੇ, ਪਹਿਲਾਂ ਆਪਦੇ ਪਸ਼ੂ ਨੂੰ ਤਿੱਪ ਲੇ,
ਹਾਂਜੀ, ਭਾਰ ਪਿੱਛੇ ਦੀ ਆਪਣੀ ਗਰੰਟੀ ਹੈ।
ਭਾਰ ਪਿੱਛੇ ਦੀ ਜਿਹੜੀ ਗਰੰਟੀ ਰਹੂਗੀ।
ਹਾਂ,
ਠੀਕ ਆ ਜੀ। ਤੇ ਬਾਕੀ ਗੱਲ ਕਰੀਏ ਦੁੱਧ ਹੀਰੇ ਵੀਰ ਕਿੰਨਾ ਕੁ ਚਵਾ ਜਾਊਗਾ?
ਬਾਕੀ ਦੁੱਧ ਬਾਈ ਐਵੇਂ ਗੱਪ ਮਾਰਨ ਜਿੰਨਾ ਮਰਜ਼ੀ ਆਖ ਦਈਏ, ਜਿਹੜੇ ਹਿਸਾਬ ਨਾਲ ਬਣੀ ਹੋਈ ਆ, ਅਜੇ 10 ਦਿਨ ਲੈਂਦੀ ਆ, ਦੁੱਧ 11-12 ਕਿਲੋ ਤੇ ਡਿੱਗਦੀ ਹੈ, 11 ਕਿਲੋ ਤੇ ਮੰਨ ਕੇ 10 ਤੋਂ ਪਲੱਸ ਹੀ ਰਹੂਗੀ।
ਹਾਂਜੀ ਜੀ, 11 12 ਕਿਲੋ, 10 ਤੋਂ ਬਾਹਰ ਰਹੂਗੀ। ਬਾਕੀ ਕਿਉਂਕਿ ਰੇਟ ਜਾਇਜ਼ ਆ ਇਹਦਾ, ਰੇਟ ਦੇ ਅਕੋਰਡਿੰਗ ਹੀ ਆਪਾਂ ਦੁੱਧ ਦੀ ਗੱਲ ਕਰਾਂਗੇ।
ਰੇਟ ਤੇ ਤੋਕੜ ਵਾਲਾ ਰੇਟ।
ਰੇਟ ਬਿਲਕੁਲ ਜਾਇਜ਼ ਆ, ਇਹ ਤੁਸੀਂ ਦੇਖ ਸਕਦੇ ਜੋ। ਸੁਥਰੀ ਆ, ਘਰ ਦੇ ਗੁਜ਼ਾਰੇ ਲਈ ਵਧੀਆ, ਰੇਟ ਬਿਲਕੁਲ ਭਾਅ ਪੜਤਾ ਜਾਇਜ਼ ਰਹੂਗਾ। ਬਾਕੀ ਸੱਜਣੋ ਗੱਲ ਕਰਿਆ ਕਰੋ, ਇਹ ਨਹੀਂ ਹੁੰਦਾ ਕਿ ਰੇਟ ਮੰਗ ਲਿਆ ਉਹਦੇ ਵਿੱਚ ਚਲੋ ਆਪੋ ਆਪਣਾ ਮਾਨਤਾਨ ਹੁੰਦਾ, ਕਿਸੇ ਦਾ ਗੱਲ ਕਰਨ ਦਾ ਆਪਣਾ ਤਰੀਕਾ ਹੁੰਦਾ, ਕਿਸੇ ਦਾ ਜਿਸ ਤਰ੍ਹਾਂ ਦਾ ਵੀ ਤਰੀਕਾ ਵਾ। ਬਾਕੀ ਇਹ ਆ ਵੀ ਗੱਲ ਕਰਨ ਨਾਲ ਜਿਹੜਾ ਭਾਅ ਜ਼ਰੂਰ ਬਣਦਾ ਵਾ।
ਬਾਕੀ ਕੋਈ ਵੀ ਸੱਜਣ ਜਿਹੜਾ ਫੋਨ ਤੇ ਗੱਲ ਕਰੇ। ਬਾਕੀ ਫਿਰ ਹੀਰੇ ਵੀਰੇ ਦਾ ਰੇਟ ਜ਼ਰੂਰ ਦੱਸੀਏ
ਮੁੱਲ ਭਾਵੇਂ ਭਾਜੀ ਦਾ 80 ਕਰ ਲਈਏ ਤਾਂ ਵੀ ਵਿਕਦੀ ਆ।
ਜੀ।
75,000 ਦੀ 73, ਉਹ ਚ ਥੋੜਾ ਬਹੁਤਾ ਮਾਣ ਤਾਣ।
ਹਾਂ, ਵੀ ਦੱਸਦਾ ਵੀ ਮੁੱਲ ਜਿਹੜਾ 73,000 ਆ, 73 ਦੇ ਵਿੱਚੋਂ ਵੀ ਮਾਣ ਤਾਣ ਜ਼ਰੂਰ ਕੀਤਾ ਜਾਊਗਾ ਘਰ ਆਏ ਸੱਜਣਾ ਦਾ। ਬਾਕੀ ਕੋਈ ਵੀ ਸੱਜਣ ਹੱਥ ਪਾ ਸਕਦਾ, ਚੰਗੀ ਆ, ਸਾਫ ਸੁਥਰੀ ਆ, ਤਿੱਪਣ ਬਹੁਤ ਵਧੀਆ ਆਈ, ਕਿਉਂਕਿ ਆਪਾਂ ਖੁਦ ਹੱਥ ਨਾਲ
4 ਮਹੀਨੇ ਦੁੱਧ ਪੀ ਕੇ ਵੀ ਬੱਚਾ ਲਾ ਕੇ ਵੀ 65,000 ਰੁਪਏ ਦੀ ਹੈਗੀ ਆ।
ਲਾ। ਹਾਂ, ਬਿਲਕੁਲ ਬਿਲਕੁਲ। ਹੀਰੇ ਵੀਰ ਫੱਗਣ ਚੇਤ ਦੇ ਵਿੱਚ ਇਹਨੇ ਕਰਮ ਵਾਲੀ ਨੇ ਫਿਰ ਉੱਥੇ ਹੀ ਜਾਣਾ।
ਹਾਂਜੀ, ਜਿੱਥੋਂ ਮਰਜ਼ੀ ਮੇਰਾ ਵੀ ਕੋਈ ਟਰਾਈ ਮਾਰ ਲੇ, ਕੋਈ ਸਿੰਗਲ ਲਾਉਣੀ ਇਹਦੀ ਕਮੀ, ਕੋਈ ਬਾਹੀ ਨਹੀਂ ਆ, ਕੋਈ ਥਣ ਲਾਉਣੀ ਹੈਗੀ।
ਬਿਲਕੁਲ ਜੀ, ਨਾ ਤਾਂ ਪਿੱਛੇ ਦੀ ਕੋਈ ਇਹਨੂੰ ਸ਼ਿਕਾਇਤ ਆ, ਨਾ ਕੋਈ ਥਣਾਂ ਦੀ ਆ।
ਹਾਂਜੀ,
ਬਾਕੀ ਸੂਈ ਸਵਾਈ ਸਮਝ ਕੇ ਕੋਈ ਹੱਥ ਪਾ ਸਕਦਾ, ਕਿਉਂਕਿ ਕਰਮ ਵਾਲੀ ਚੰਗੀ ਨਿਕਲੂਗੀ। ਬਾਕੀ ਦੋਨਾਂ ਮੱਝਾਂ ਦੀ ਫਿਰ ਤੁਹਾਨੂੰ ਇੱਕ ਵਾਰੀ ਝਲਕ ਜਿਹੜੀ ਦਿਖਾ ਦਿੰਦੇ ਆ। ਇਹ ਵੀ ਸਾਫ ਸੁਥਰੀ ਆ ਕਰਮ ਵਾਲੀ। ਬਾਕੀ ਦੁੱਧ ਦੋਵੇਂ ਚੰਗਾ ਪਾ ਜਾਣਗੀਆਂ, ਰੇਟ ਬਿਲਕੁਲ ਜਾਇਜ਼ ਨੇ।
ਆਪਾਂ ਬੱਚਾ ਛੱਡ ਕੇ।
ਤੇ ਹਾਂ, ਬੱਚਾ ਨਾਲ ਦੀ ਨਾਲ ਛੱਡ ਕੇ ਆਪਾਂ ਚਵਾਈ ਇਹਦੀ ਜ਼ਰੂਰ ਦਿਖਾ ਦਿੰਦੇ ਆ। ਬਾਕੀ ਆਪਾਂ ਜਿਹੜਾ ਚਵਾਈ ਨਾਲ ਦੀ ਨਾਲ ਜ਼ਰੂਰ ਦਿਖਾ ਦਿੰਦੇ ਆ ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।